ਜਿਹੜੇ ਢਿੱਡ ਦੇ ਵਿੱਚ ਤੁਹਾਡੇ ਜ਼ਿਆਦਾ ਚਰਬੀ ਹੈ ਨਾ, ਉਹਦਾ ਜ਼ੋਰ ਲੱਗੇਗਾ, ਉਹ ਖੁਰੇਗੀ। ਮੰਨ ਕੇ ਚੱਲੋ ਤੁਹਾਡਾ ਪੇਟ ਇੱਥੋਂ ਵੱਡਾ ਵਾ, ਉਹਦਾ ਜ਼ੋਰ ਲੱਗੇਗਾ, ਉਹਦੀ ਚਰਬੀ ਖੁਰੇਗੀ। belly fat ਜ਼ਿਆਦਾ ਵਾ, belly fat ਦਾ ਜ਼ੋਰ ਲੱਗੇਗਾ। ਉਹ ਮੰਜਾ ਤਾਂ ਹਰੇਕ ਦੇ ਘਰੇ ਹੁੰਦਾ ਹੀ ਹੁੰਦਾ, ਜਿਹਨੂੰ ਆਪਾਂ ਚਾਰਪਾਈ ਵੀ ਕਹਿ ਦਿੰਦੇ ਆ। ਵੀ ਤੁਹਾਡੇ ਇਕੱਲੇ ਢਿੱਡ ਦਾ ਜ਼ੋਰ ਲੱਗੇਗਾ, ਹੋਰ ਤੁਹਾਡੇ ਕਿਸੇ ਵੀ ਮਸਲ ਦਾ ਜਿਹੜਾ ਜ਼ੋਰ ਉਹ ਨਹੀਂ ਲੱਗੇਗਾ ਜੀ। ਇੱਧਰੋਂ ਜਾਣਗੀਆਂ ਲੱਤਾਂ, ਫਿਰ ਇੱਧਰੋਂ ਜਾਣਗੀਆਂ, ਯੂ ਬਣਾਉਣੀ। ਜਿਹੜੀ belly fat ਆ ਆਪਣਾ, ਇਹਦਾ ਜ਼ੋਰ ਲੱਗੇਗਾ ਜੀ। ਚਰਬੀ ਜੰਮੀ ਹੋਈ ਹੈ ਜਿਹੜੀ, ਉਹ ਸਾਰੀ ਤੁਹਾਡੀ ਐਨ ਪਿਘਲ ਜਾਏਗੀ ਤੁਹਾਡੀ ਦਿਨਾਂ ਦੇ ਵਿੱਚ ਹੀ। ਹਾਂ, ਤੁਹਾਡੇ ਢਿੱਡ ਦਾ ਜ਼ੋਰ ਲੱਗੇਗਾ, ਹੋਰ ਕਿਸੇ ਮਸਲ ਦਾ ਜ਼ੋਰ ਨਹੀਂ ਲੱਗਣਾ ਹੈਗਾ ਤੁਹਾਡਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਵੀਡੀਓ ਥੱਲੇ ਕਮੈਂਟ ਵੀ ਹੁੰਦੇ ਪਏ ਸੀਗੇ ਤੇ ਉਹ ਉਹਨਾਂ ਦੇ ਮੈਨੂੰ ਮਤਲਬ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਵੀ ਹੁੰਦੇ ਪਏ ਸੀ। ਉਹ ਕਹਿੰਦੇ ਕਿ ਵੀਰ ਜੀ, ਸਾਡਾ ਨਾ ਜਿਹੜਾ ਪੇਟ ਆ ਸਾਡਾ ਸਾਡਾ ਢਿੱਡ ਆ, ਉਹ ਜ਼ਿਆਦਾ ਸਾਡਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਵੀ ਅਸੀਂ ਘਰ ਦੇ ਵਿੱਚ ਮਤਲਬ ਸਾਨੂੰ ਸੌਖੀਆਂ ਤੋਂ ਸੌਖੀਆਂ ਐਕਸਰਸਾਈਜ਼ਾਂ ਦੱਸੋ, ਵੀ ਅਸੀਂ ਕਿਹੜੀਆਂ ਸੌਖੀਆਂ ਐਕਸਰਸਾਈਜ਼ਾਂ ਦੱਸੀਏ ਆਪਣੇ ਘਰ ਦੇ ਵਿੱਚ। ਅਸੀਂ ਜਿੰਮ ਨਹੀਂ ਜਾ ਸਕਦੇ ਹੈਗੇ, ਨਾ ਅਸੀਂ ਮਤਲਬ ਵੀ ਪਾਰਕ ਵਗੈਰਾ ਦੇ ਵਿੱਚ ਜਾ ਸਕਦੇ ਹੈਗੇ, ਕਿਤੇ ਵੀ ਮਤਲਬ ਅਸੀਂ ਜਾ ਕੇ ਐਕਸਰਸਾਈਜ਼ ਨਹੀਂ ਕਰ ਸਕਦੇ। ਅਸੀਂ ਆਪਣੇ ਘਰ ਦੇ ਵਿੱਚ ਹੀ ਅਸੀਂ ਢਿੱਡ ਦੀਆਂ ਕਿਹੜੀਆਂ ਐਕਸਰਸਾਈਜ਼ਾਂ ਕਰੀਏ? ਸੋ ਮੈਂ ਪਹਿਲਾਂ ਆਲਰੇਡੀ ਕਾਫੀ ਵੀਡੀਓ ਪਾਈਆਂ ਹੋਈਆਂ ਨੇ ਵੀ ਜਿਹਦੇ ਨਾਲ ਤੁਸੀਂ ਆਪਣੀ ਪੇਟ ਦੀ ਚਰਬੀ ਆ ਜਿਹੜੀ ਤੁਸੀਂ belly fat ਆ, belly fat ਆ ਜਿਹੜੀ ਤੁਸੀਂ ਉਹ ਘੱਟ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਬਹੁਤ ਸੋਹਣੀਆਂ ਐਕਸਰਸਾਈਜ਼ਾਂ ਦੱਸਾਂਗਾ, ਜਿਹੜੀਆਂ ਤੁਸੀਂ ਮਤਲਬ ਆਪਣੇ ਘਰ ਦੇ ਵਿੱਚ ਹੀ ਨਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਉਹ ਕਿਹੜੀਆਂ ਐਕਸਰਸਾਈਜ਼ਾਂ ਨੇ, ਕਿਵੇਂ ਕਰਨੀਆਂ ਨੇ, ਕਦੋਂ ਕਰਨੀਆਂ ਨੇ, ਕਿਹੜਾ ਬੈਸਟ ਟਾਈਮ ਆ ਉਹਨਾਂ ਵਾਸਤੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਆਪਾਂ ਇਸ ਮਹੀਨੇ ਦੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਮੇਰੇ ਦਸ ਹਜ਼ਾਰ ਸਬਸਕ੍ਰਾਈਬਰ ਨੇ ਜਿਹੜੇ ਉਹ ਆਪਾਂ ਕੰਪਲੀਟ ਕਰਨੇ ਨੇ ਜੀ। ਸੋ ਮੇਰੇ ਛੇ ਹਜ਼ਾਰ ਜਿਹੜੇ ਸਬਸਕ੍ਰਾਈਬਰ ਆ ਉਹ ਕੰਪਲੀਟ ਹੋ ਚੁੱਕੇ ਆ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਸਭ ਤੋਂ ਪਹਿਲਾਂ ਜਿਵੇਂ ਜੇ ਤੁਹਾਡੇ ਘਰੇ ਕੋਈ ਇਦਾਂ ਦਾ ਸਿੰਪਲ ਕੋਈ ਟੇਬਲ ਪਿਆ ਵਾ, ਜਿਵੇਂ ਆਹ ਸਿੰਪਲ ਟੇਬਲ ਆ ਨਾ, ਤੁਸੀਂ ਇਦਾਂ ਦਾ ਸਿੰਪਲ ਟੇਬਲ ਲੈ ਲੈਣਾ। ਅਗਰ ਸਿੰਪਲ ਟੇਬਲ ਵੀ ਨਹੀਂ ਨਾ ਹੈਗਾ, ਮੰਜਾ ਤਾਂ ਹਰੇਕ ਦੇ ਘਰੇ ਹੁੰਦਾ ਹੀ ਹੁੰਦਾ, ਜਿਹਨੂੰ ਆਪਾਂ ਚਾਰਪਾਈ ਵੀ ਕਹਿ ਦਿੰਦੇ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਜੇ ਇਦਾਂ ਦਾ ਟੇਬਲ ਮਿਲ ਜੇ ਫਲੈਟ ਤਾਂ ਸਭ ਤੋਂ ਵਧੀਆ। ਇਹਦਾ ਤੁਸੀਂ ਪਹਿਲੀ ਐਕਸਰਸਾਈਜ਼ ਕਿਹੜੀ ਕਰਨੀ ਪੇਟ ਦੀ? ਤੁਸੀਂ ਕੀ ਕਰਨਾ, ਇੱਥੇ ਨੋਰਮਲ ਬਹਿ ਜਾਣਾ। ਇੱਥੇ ਜਦੋਂ ਤੁਸੀਂ ਬੈਠਣਾ, ਜਿਹੜੀ ਆਪਣੀ ਹਿੱਪ ਆਦੀ ਹਿੱਪ ਆਪਣੀ ਘੱਟ ਹੋਣੀ ਚਾਹੀਦੀ ਹੈ ਇਹਦੇ ਤੇ, ਠੀਕ ਹੈ ਜੀ। ਆਪਾਂ ਇੱਥੇ ਆਪਣਾ ਜਿਹੜੀ ਆਪਣੀ ਬੈਕ ਆ ਸਾਰੀ ਇਹ ਇਹਦੇ ਤੇ ਆਏਗੀ। ਜਿਹੜੀ ਪਹਿਲੀ ਐਕਸਰਸਾਈਜ਼ ਤੁਸੀਂ ਕਿਵੇਂ ਕਰਨੀ ਆ, ਹੱਥ ਨੇ ਜਿਹੜੇ ਤੁਸੀਂ ਇਹਨੂੰ ਇੱਦਾਂ ਪਕੜ ਲੈਣਾ ਤੇ ਹੱਥ ਲੱਤਾਂ ਤੁਸੀਂ ਇੱਦਾਂ ਚੱਕ ਲੈਣੀਆਂ, ਪੰਜੇ ਜਿਹੜੇ ਆ ਤੁਸੀਂ ਇਹਨੂੰ ਥੋੜ੍ਹੇ ਜਿਹੇ ਫਰੰਟ ਤੋਂ ਤੁਸੀਂ ਮੋੜ ਦੇਣੇ ਆ। ਹੁਣ ਜਿਹੜੀ ਪਹਿਲੀ ਐਕਸਰਸਾਈਜ਼ ਦੇਖੋ ਜੀ,
ਆ ਗਈ ਇੱਕ, ਦੋ, ਤਿੰਨ,
ਚਾਰ,
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਜਦੋਂ ਤੁਸੀਂ ਲੱਤਾਂ ਨੂੰ ਉੱਪਰ ਲੈ ਕੇ ਜਾਣਾ ਨਾ, ਜਿੰਨੀ ਤੱਕ ਤੁਹਾਡੀ ਜਾਂਦੀਆਂ ਨੇ, ਹਾਂ ਤੁਹਾਡੇ ਢਿੱਡ ਦਾ ਜ਼ੋਰ ਲੱਗੇਗਾ, ਹੋਰ ਕਿਸੇ ਮਸਲ ਦਾ ਜ਼ੋਰ ਨਹੀਂ ਲੱਗਣਾ ਹੈਗਾ, ਤੁਹਾਡਾ ਢਿੱਡ ਦਾ ਜ਼ੋਰ ਲੱਗੇਗਾ। ਤੁਸੀਂ ਕੀ ਕਰਨਾ, ਇਹਨੂੰ ਉੱਪਰ ਤੱਕ ਲੈ ਕੇ ਜਾਣਾ ਇਹ ਤੋਂ ਬਾਅਦ ਸਲੋ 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 ਥੱਲੇ ਲੈ ਜਾਣੀ ਆ,
ਇੱਕ, ਫਿਰ ਦੋ, ਫਿਰ ਇੱਦਾਂ ਇੱਦਾਂ।
ਇਹ ਤੁਸੀਂ ਰੈਪੀਟੀਸ਼ਨ ਜਿਹੜੇ ਤੁਸੀਂ ਪੰਦਰਾਂ ਤੋਂ ਵੀਹ ਲਾਣੇ ਆ, ਜਾਂ ਦਸ ਵੀ ਲਾ ਲਓਗੇ ਤਾਂ ਵੀ ਚੱਲ ਜਾਏਗਾ। ਹੁਣ ਜਿਹੜੀ ਦੂਜੀ ਐਕਸਰਸਾਈਜ਼ ਆ, ਐਕਸਰਸਾਈਜ਼ ਧਿਆਨ ਨਾਲ ਦੇਖਿਓ ਜੀ, ਇਹ ਤੁਹਾਡੇ ਸਾਰੇ ਬਹੁਤ ਕੰਮ ਆਉਣਗੀਆਂ। ਹੁਣ ਜਿਹੜੀ ਦੂਜੀ ਐਕਸਰਸਾਈਜ਼, ਇੱਧਰ ਆ ਕੇ ਤੁਸੀਂ ਸਿੰਗਲ ਸਿੰਗਲ ਲੈਗ ਲਾਉਣੀ ਆ।
One, two, three, four, five, six, seven, ਹਾਂ, ਇਹ 'ਤੇ ਧਿਆਨ ਰੱਖਣਾ, ਇੱਕ ਲੱਤ ਉੱਪਰ ਜਾਏਗੀ, ਇੱਕ ਨੀਚੇ ਆਏਗੀ, ਅਲਟਰਨੇਟਿਵ ਜਿਹਨੂੰ ਕਹਿ ਦਿੰਦੇ ਆਪਾਂ।
ਜਿਹੜੇ ਮੇਰੇ ਭੈਣ ਭਰਾ ਥੋੜ੍ਹਾ ਜਿਹਾ ਇੱਥੋਂ ਬੈਂਡ ਹੋ ਸਕਦੇ ਨੇ ਤਾਂ ਵੀ ਠੀਕ ਆ, ਜੇ ਤੁਸੀਂ ਬੈਂਡ ਨਾ ਹੋਵੋਗੇ ਤਾਂ ਵੀ ਤੁਸੀਂ ਸਿੱਧੇ ਹੀ ਪੈ ਕੇ ਵੀ ਕਰ ਸਕਦੇ ਹੋ, ਇੱਦਾਂ ਇੱਦਾਂ ਪੈ ਕੇ ਵੀ ਕਰ ਸਕਦੇ ਹੋ ਤੁਸੀਂ, ਇੱਦਾਂ
ਇੱਦਾਂ ਲੰਮੇ ਵੀ ਪੈ ਕੇ ਤੁਸੀਂ ਕਰ ਸਕਦੇ ਹੋ। ਪਹਿਲੀ ਐਕਸਰਸਾਈਜ਼ ਵੀ ਤੁਸੀਂ ਇਹ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਕੀ ਆ,
ਜਿੱਥੇ ਤੁਹਾਡੇ ਬੋਡੀ ਦੇ ਵਿੱਚ ਜਿਹੜੇ ਢਿੱਡ ਦੇ ਵਿੱਚ ਤੁਹਾਡੇ ਜ਼ਿਆਦਾ ਚਰਬੀ ਹੈ ਨਾ, ਉਹਦਾ ਜ਼ੋਰ ਲੱਗੇਗਾ, ਉਹ ਖੁਰੇਗੀ। ਮੰਨ ਕੇ ਚੱਲੋ ਤੁਹਾਡਾ ਪੇਟ ਇੱਥੋਂ ਵੱਡਾ ਵਾ, ਉਹਦਾ ਜ਼ੋਰ ਲੱਗੇਗਾ, ਉਹਦੀ ਚਰਬੀ ਖੁਰੇਗੀ। belly fat ਜ਼ਿਆਦਾ ਵਾ, belly fat ਦਾ ਜ਼ੋਰ ਲੱਗੇਗਾ, ਉਹ ਖੁਰੇਗੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ ਜੀ, ਧਿਆਨ ਨਾਲ ਦੇਖਣਾ, ਤੁਸੀਂ ਥੋੜ੍ਹੇ ਜਿਹਾ ਹੋ ਜਾਣਾ ਉੱਪਰੋਂ, ਹੱਥ ਜਿੱਥੇ ਪੈਂਦੇ ਤੁਹਾਨੂੰ ਜਿੱਥੇ ਕੰਫਰਟੇਬਲ ਲੱਗਦਾ ਤੁਸੀਂ ਉੱਥੇ ਰੱਖ ਲੈਣੇ। ਰੱਖ ਕੇ
one two three four five six seven eight nine ten।
ਜਿੰਨੀਆਂ ਲੱਗਦੀਆਂ ਨੇ ਦਸ ਘੱਟੋ ਘੱਟ ਤੁਸੀਂ ਲਾਉਣੀਆਂ ਲਾਉਣੀਆਂ ਨੇ, ਦਸ ਪੰਦਰਾਂ ਜਿੰਨੀ ਤੁਸੀਂ ਲਗਾ ਸਕਦੇ ਹੋ। ਅਗਰ ਤੁਸੀਂ ਸਟਾਰਟਿੰਗ ਕਰੋਗੇ ਤਾਂ ਮੈਨੂੰ ਲੱਗਦਾ ਦਸ ਕੀ ਲੱਗਣੀਆਂ ਨੇ। ਇਹਦੇ ਵਿੱਚ ਤੁਹਾਡੇ ਇਕੱਲੇ ਢਿੱਡ ਦਾ ਜ਼ੋਰ ਲੱਗੇਗਾ, ਹੋਰ ਤੁਹਾਡੇ ਕਿਸੇ ਵੀ ਮਸਲ ਦਾ ਜਿਹੜਾ ਜ਼ੋਰ ਉਹ ਨਹੀਂ ਲੱਗੇਗਾ ਜੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਤੁਸੀਂ ਹੁਣ ਕੀ ਕਰਨੀ ਆ,
ਚਲੋ ਵਨ ਟੂ three four five।
ਸਾਈਡਾਂ ਤੋਂ ਜੇ ਕੰਫਰਟੇਬਲ ਨਹੀਂ ਤਾਂ ਥੋੜ੍ਹੇ ਅੱਗੇ ਹੋ ਜਾਓ, ਆਪਣੇ ਆਪ ਨੂੰ ਕੰਫਰਟੇਬਲ ਰੱਖਣਾ ਵਾ, ਠੀਕ ਹੈ ਜੀ। ਹੁਣ ਕਰ ਲਿਆ ਫਿਰ
One two three four five six seven eight।
ਤੁਸੀਂ ਕੀ ਕਰਨਾ, ਯੂ ਬਣਾਉਣੀ ਆ, ਯੂ ਇੱਧਰੋਂ ਜਾਣਗੀਆਂ ਲੱਤਾਂ, ਫਿਰ ਇੱਧਰੋਂ ਜਾਣਗੀਆਂ, ਯੂ ਬਣਾਉਣੀ ਜਿਹੜੀ belly fat ਆ ਆਪਣਾ, ਇਹਦਾ ਜ਼ੋਰ ਲੱਗੇਗਾ ਜੀ। ਇਹ ਤੁਸੀਂ ਐਕਸਰਸਾਈਜ਼ ਕਰਨੀਆਂ ਨੇ ਤਾਂ ਬਹੁਤ ਸੌਖੀਆਂ ਨੇ। ਉਸ ਤੋਂ ਬਾਅਦ ਜਿਹੜੀ ਲਾਸਟ ਦੀ ਅਖੀਰ ਵਾਲੀ ਲੈ ਕੇ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ,
ਲੱਤਾਂ ਅੱਪ ਰੱਖਣੀਆਂ ਨੇ, ਆਹ ਬੇਲੀ ਜਿਹੜਾ ਢਿੱਡ ਆ ਤੁਹਾਡਾ ਨਾ, ਇਹਨੂੰ ਅੱਗੇ ਰੱਖਣਾ, ਪਿੱਛੇ ਤੁਸੀਂ ਹੱਥ ਲਾ ਸਕਦੇ ਹੋ ਬਸ। ਇੱਦਾਂ ਰਹਿਣਾ, ਹੌਲੀ ਹੌਲੀ ਸਾਹ ਛੱਡਣੇ ਆ। ਇਹ ਤੁਸੀਂ ਦਸ ਵੀਹ ਸੈਕਿੰਡ, ਦਸ ਤੋਂ ਵੀਹ ਸੈਕਿੰਡ ਦੇ ਵਿੱਚ ਵਿੱਚ ਰੱਖਣਾ ਤੁਸੀਂ ਇੱਦਾਂ।
ਜੋ ਵੀਹ ਸੈਕਿੰਡ ਹੋ ਜਾਣਗੇ ਤੁਸੀਂ ਛੱਡ ਦੇਣਾ। ਉਸ ਤੋਂ ਬਾਅਦ ਇੱਕ ਚੀਜ਼ ਜਿਹੜੀ ਆ ਤੁਸੀਂ ਜ਼ਰੂਰ ਕਰਨੀ ਹੀ ਕਰਨੀ ਹੈ, ਜਦੋਂ ਐਕਸਰਸਾਈਜ਼ ਲਾ ਲਓਗੇ ਤੁਸੀਂ ਆਪਣੇ ਆਪ ਨੂੰ ਇੱਦਾਂ ਬੈਂਡ ਜ਼ਰੂਰ ਕਰਨਾ। ਇਹ ਤੁਸੀਂ ਐਕਸਰਸਾਈਜ਼ ਨੇ ਜਿਹੜੀਆਂ ਤੁਸੀਂ ਲਾਉਣੀ ਹੀ ਲਾਉਣੀ ਨੇ। ਹਰੇਕ ਐਕਸਰਸਾਈਜ਼ ਜਿਹੜੇ ਰੈਪੂਟੇਸ਼ਨ ਆ ਤੁਸੀਂ ਦਸ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਰੈਪੂਟੇਸ਼ਨ ਲਾਉਣੇ ਆ, ਤੇ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਚੇਂਜ ਕਰ ਦੇਣੀ ਨਾਲ ਦੀ ਨਾਲ। ਤੁਹਾਡਾ ਟੋਟਲ ਮੇਰੇ ਖਿਆਲ 'ਚ ਚਾਰ ਪੰਜ ਮਿੰਟ ਦਾ ਵਰਕਆਊਟ ਹੋਏਗਾ। ਉਸ ਤੋਂ ਬਾਅਦ ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਗਿਆ, ਜਿਵੇਂ ਤੁਹਾਨੂੰ ਅਖੀਰ ਦੇ ਵਿੱਚ ਮੂਵਮੈਂਟ ਦੱਸੀ ਆ, ਪੇਟ ਨੂੰ ਪਿੱਛੇ ਲੈ ਕੇ ਜਾਣਾ ਹਨਾ, ਜਿੱਥੋਂ ਤੱਕ ਜਾਂਦਾ, ਫਲੈਕਸੀਬਿਲਟੀ ਤੁਸੀਂ ਆਪਣੇ ਆਪ ਲਿਆਉਣੀ ਆਪਣੇ ਵਿੱਚ, ਇਹ ਕਰਨਾ। ਉਸ ਤੋਂ ਬਾਅਦ ਤੁਸੀਂ ਇੱਕ ਮਿੰਟ ਦੀ ਰੈਸਟ ਕਰਨੀ ਆ, ਫਿਰ ਤੁਸੀਂ ਸੈੱਟ ਲਾਉਣਾ ਵਾ। ਫਿਰ ਜਦੋਂ ਕੰਪਲੀਟ ਹੋ ਗਿਆ, ਦੋ ਸੈੱਟ ਹੋ ਗਏ, ਫਿਰ ਸੈੱਟ ਲਾਉਣਾ, ਯਾਨੀ ਕਿ ਤਿੰਨ ਸੈੱਟ ਲਾਣੇ, ਯਾਨੀ ਕਿ ਪੰਜ ਪੰਜ ਮਿੰਟ ਦੇ ਤਿੰਨ ਸੈੱਟ ਹੋ ਗਏ, ਪੰਜ ਤੀਏ ਪੰਦਰਾਂ, ਤਿੰਨ ਸੈੱਟ ਹੋ ਗਏ, ਪੰਦਰਾਂ ਮਿੰਟ ਦਾ ਵਰਕਆਊਟ ਹੋ ਗਿਆ ਜੀ। ਉਸ ਤੋਂ ਬਾਅਦ ਇੱਕ ਇੱਕ ਮਿੰਟ ਦੀ ਰੈਸਟ ਹੋ ਗਈ, ਯਾਨੀ ਕਿ ਅਠਾਰਾਂ ਮਿੰਟ ਤੁਹਾਡਾ ਵਰਕਆਊਟ ਹੋ ਗਿਆ। ਤੁਸੀਂ ਦੇਖਿਓ ਜਦੋਂ ਤੁਸੀਂ ਇਹ ਲਾਉਣ ਲੱਗ ਜਾਓ, ਜਿਹੜੀ ਤੁਹਾਡੇ ਸਾਈਡਾਂ ਤੇ ਜਿਹੜੀ ਸਿਹਤ ਦੀ ਚਰਬੀ ਜੰਮੀ ਹੋਈ ਹੈ ਜਿਹੜੀ, ਉਹ ਸਾਰੀ ਤੁਹਾਡੀ ਐਨ ਪਿਘਲ ਜਾਏਗੀ ਤੁਹਾਡੀ ਦਿਨਾਂ ਦੇ ਵਿੱਚ ਹੀ। ਇਹਦੇ ਵਿੱਚ ਬਸ ਤੁਸੀਂ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ। ਹੁਣ ਕਰਨੀ ਕਦੋਂ ਐਕਸਰਸਾਈਜ਼? ਸਭ ਤੋਂ ਪਹਿਲਾਂ ਤੁਸੀਂ ਸਵੇਰੇ ਖਾਲੀ ਪੇਟ ਕਰਨੀਆਂ ਨੇ, ਹਨਾ। ਸਵੇਰੇ ਬਲੈਕ ਕੌਫੀ ਪੀ ਕੇ ਕਰ ਸਕਦੇ ਹੋ ਜਾਂ ਗਰਮ ਪਾਣੀ ਪੀ ਕੇ ਤੁਸੀਂ ਸਵੇਰੇ ਇਹ ਵਰਕਆਊਟ ਤੁਸੀਂ ਕਰਨਾ ਵਾ। ਤੇ ਉਸ ਤੋਂ ਬਾਅਦ ਡਾਈਟ ਆ ਜਿਹੜੀ, ਡਾਈਟ ਦਾ ਤੁਸੀਂ ਖਾਸ ਧਿਆਨ ਰੱਖਣਾ। ਡਾਈਟ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਰਿਹਾ ਵਾਂ। ਸੋ ਹੁਣ ਤਾਂ ਮੈਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਸੌਖਾ ਤਰੀਕਾ ਸ਼ੁਰੂ ਕਰਤਾ ਵੀ ਮੈਂ ਡੇਲੀ ਦਾ ਆਪਣਾ ਵਲੋਗ ਬਣਾ ਕੇ ਲੈ ਕੇ ਆਇਆ ਕਰਾਂਗਾ ਤੁਹਾਡੇ ਵਾਸਤੇ ਵੀ ਮੇਰਾ ਕੀ ਵਰਕਆਊਟ ਹੁੰਦਾ ਦਿਨ ਦੇ ਵਿੱਚ, ਕੀ ਮੈਂ ਡਾਈਟ ਕਰਨਾ ਵਾ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਆ, ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।